ਲਓ ਵੀ ਮਿੱਤਰੋ, ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ ਆ ਗਏ। ਮੈਂ ਜਿੱਥੇ ਖੜਾ ਨਾ, ਪਹਿਲਾਂ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਸੀ। ਕਾਰਨ ਕੀ ਆ, ਬਾਈ ਹੁਣਾਂ ਨੇ ਸ਼ੋਰੂਮ ਕਰ ਲਿਆ ਵੱਡਾ। ਤੇ ਪਹਿਲਾਂ ਬਾਈ ਭਿੰਦੇ ਨੂੰ ਮਿਲਦੇ ਆ। ਕੀ ਹਾਲ ਆ ਬਾਈ?
ਵਧੀਆ ਵਧੀਆ। ਹੋਰ
ਪਹਿਲਾਂ ਤਾਂ ਮੁਬਾਰਕਾਂ ਜਿਹੜਾ ਆਪਾਂ ਸ਼ੋਰੂਮ ਵੱਡਾ ਕਰ ਲਿਆ ਹੈ, ਤੇ ਹੁਣ ਸਾਰੀਆਂ ਗੱਡੀਆਂ ਆਪਾਂ ਅੰਦਰ ਲਾਉਣ ਲੱਗ ਗਏ।
ਹਾਂਜੀ, thank you ਜੀ ਬਹੁਤ ਬਹੁਤ। ਹਾਂ, ਹੁਣ ਅੰਦਰ ਲਾਉਣ ਲੱਗ ਗਏ ਜੀ।
ਠੀਕ ਆ।
ਹੁਣ ਇੱਕ ਤਾਂ ਰੇਤਾ ਰੂਤਾ ਬਾਹਲਾ ਪੈਂਦਾ ਸੀਗਾ, ਉਹਦਾ ਕਾਰਨ ਫਿਰ ਵੀ ਗੱਡੀਆਂ ਸਾਫ਼ ਸੁਥਰੀ ਮਿਲੇ ਕਸਟਮਰ ਨੂੰ, ਵੀ ਮਾੜਾ ਜਿਹਾ ਦਿੱਕਤ ਆਉਂਦੀ ਸੀ, ਲਿਬੜੀ ਤਿਬੜੀ ਕਾਰ ਪਸੰਦ ਨਹੀਂ ਆਉਂਦੀ।
ਹਾਂ ਹਾਂ, ਬਾਕੀ ਮੂਹਰੇ ਸਿਆਲ ਆ ਰਿਹਾ, ਤਰੇਲ ਵਗੈਰਾ ਤੋਂ ਸਾਰਿਆਂ ਦੇ ਆਪਾਂ ਝੰਜਟ ਆ ਜਿਹੜਾ ਉਹ ਖਤਮ ਹੋ ਗਿਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਬਿਲਕੁਲ।
ਅੱਜ ਕਿੰਨੀਆਂ ਗੱਡੀਆਂ ਨੇ ਬਾਈ?
ਆਪਣੇ ਕੋਲੇ ਹੋਣਗੀਆਂ 15 ਤੋਂ 20 ਕਾਰਾਂ ਜੀ।
15 ਤੋਂ 20 ਕਾਰਾਂ, ਤੇ ਜ਼ਿਆਦਾਤਰ ਸਕਾਰਪੀਓ ਹੀ ਨੇ, ਹੈਨਾ?
ਹਾਂ, ਸਕਾਰਪੀਓ, ਥਾਰ, ਫੋਰਚੂਨਰ, ਤਿੰਨ ਕਾਰਾਂ ਹੀ ਆਪਣੇ ਕੋਲ।
ਤਿੰਨ ਹੀ ਕਾਰਾਂ ਨੇ। ਤੇ ਗੱਲ ਫਿਰ ਆਪਾਂ ਕਿਹੜੀ ਤੋਂ ਸ਼ੁਰੂ ਕਰੀਏ?
ਤੁਸੀਂ ਹੁਕਮ ਕਰੋ ਜੀ, ਜਿਹੜੀ ਤੋਂ ਕਹੋਗੇ।
ਆਪਾਂ ਉਹ ਥਾਰ ਤੋਂ ਚੱਲਦੇ ਹਾਂ।
ਆ ਜਾਓ, ਥਾਰ ਤੋਂ ਕਰ ਲੈਂਦੇ ਆ, ਆ ਜਾਓ।
ਕਹਿੰਦੇ ਮਹਿੰਦਰਾ 'ਚ ਇੱਕ ਫੋਨ ਮਾਰਵੇ ਜੱਟਾ, ਨਵੀਂ ਨਵੀਂ ਆਈ ਇੱਕ ਥਾਰ ਵੇ ਜੱਟਾ ਹੈ।
ਬਿਲਕੁਲ ਜੀ, ਬਿਲਕੁਲ।
ਆਪਾਂ ਥਾਰ ਦੇ ਦਈਏ ਫਿਰ। ਕਿੰਨਾ ਮਾਡਲ ਆ ਬਾਈ ਇਹ?
ਦੇ ਦਿਓ ਜੀ, ਦੇ। ਇਹ 2023 ਮਾਡਲ ਆ ਧਰਮੇ, ਸਿਰਫ 11,000 ਕਿਲੋਮੀਟਰ ਚੱਲੀ ਆ।
2023 ਮਾਡਲ ਆ, ਸਿਰਫ ਹੀ
ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦੇ, ਸਭ ਕੁਝ ਨਾਲ ਦਾ ਹੁਣ ਤੱਕ।
ਸਾਰਾ ਕੁਝ ਨਾਲ ਦਾ।
ਹਾਂ, 9ਵੇਂ ਮਹੀਨੇ ਦੀ ਕਾਰ ਆ,
ਅੱਛਾ, 27 ਤਰੀਕ 9ਵੇਂ ਮਹੀਨੇ ਦੀ 2023 ਆ।
2023 ਦੇ ਜੀ।
ਵਿੱਚੋਂ ਵੀ ਕੰਡੀਸ਼ਨ ਬਾਈ ਚੈੱਕ ਕਰਾ ਦਿਓ।
4x2 auto, sorry manual.
Manual ਆ, 4x2 ਆ।
ਹਾਂਜੀ ਹਾਂਜੀ।
ਤੇ ਬਾਈ ਫਿਰ ਇਹਦਾ ਰੇਟ ਕੀ ਰਹੂਗਾ?
ਇਹਦਾ ਧਰਮੇ ਆਪਾਂ 13.5 ਲੱਖ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਵਧੀਆ ਕਰ ਦਿਆਂਗੇ ਮੌਕੇ ਤੇ। ਨੰਬਰ ਵੀ ਸੋਹਣਾ ਲੱਗਿਆ ਵਾ, ਚੈੱਕ ਕਰਾ ਦਿਓ।
ਨੰਬਰ ਵੀ ਵਾਧੇ ਵਾਲਾ ਹੈ, 3737।
ਹਾਂਜੀ ਹਾਂ, 36 37 ਫਸਟ ਓਨਰ ਜੀ।
ਫਸਟ ਓਨਰ ਬਾਈ? ਫਸਟ ਓਨਰ, ਠੀਕ ਆ।
ਹਾਂਜੀ ਹਾਂ,
ਤੇ ਇੱਧਰ ਖੜੀ ਆ ਕਾਲੀ ਨਾਗਣੀ ਸਕਾਰਪੀਓ,
ਇਹਦਾ ਵੈਸੇ ਤੋਹਫਾ ਪੀਸ ਹੀ ਆ ਧਰਮੇ।
ਤੋਹਫਾ ਪੀਸ ਹੀ ਆ।
ਹਾਂ, ਇਹ ਪੁਰਾਣੇ ਲੋਗੋ ਵਾਲੀ 2022 ਮਾਡਲ, ਬਹੁਤ ਘੱਟ ਮਿਲਦੀ ਹੈ ਇਹ ਗੱਡੀ।
ਕਿੰਨਾ ਮਾਡਲ ਆ ਬਾਈ? ਨੰਬਰ ਇਹਦਾ ਵੀ ਸੋਹਣਾ।
ਹਾਂਜੀ, ਸਿਰਫ 32,000 ਕਿਲੋਮੀਟਰ ਚੱਲੀ ਆ, ਨਾਲ ਦੇ ਟਾਇਰ ਆ ਹੁਣ ਤੱਕ। ਕਿਸੇ ਪਾਸੇ ਵੀ ਕੋਈ ਡੈਂਟ ਸਕ੍ਰੈਚ ਹੋਵੇ, ਆਪਣੀ ਜ਼ਿੰਮੇਵਾਰੀ ਹੋਊਗੀ। ਫਰੰਟ ਚੱਕ ਕੇ ਦਿਖਾ ਦੇ ਗੱਡੀ ਦਾ। ਕਾਰ ਕੰਡੀਸ਼ਨ ਦੀ ਇੰਨੀ ਨਵੀਂ ਆ ਜਿੰਨੀ ਵੀ ਕਹਦੇ, ਲਿਫਾਫੇ ਵੀ ਨਹੀਂ ਹਜੇ ਸੀਟਾਂ ਤੋਂ ਉਤਰੇ।
ਲਓ ਲਓ ਵੀ ਕਰੋ ਚੈੱਕ ਇੰਜਨ ਦਾ, ਇਸ ਸਾਰੀ ਕੰਡੀਸ਼ਨ ਚੈੱਕ ਕਰੋ।
ਬਸ ਜਿਹੇ ਜੀ ਏਜੰਸੀ ਚੋਂ ਲੈ ਲਈ, ਜਿਹੇ ਜੀ ਇਹ ਦੇਖ ਲਈ, ਇੱਕ ਬਰੋਬਰ ਆ ਕਾਰ ਦੀ ਕੰਡੀਸ਼ਨ।
ਮਤਲਬ ਏਜੰਸੀ ਤੇ ਜਾਣ ਨਾਲੋਂ ਪਹਿਲਾਂ ਵੀ ਆਪਣੇ ਕੋਲੇ ਗੇੜਾ ਮਾਰ ਲੈਣ ਜਿਨ੍ਹਾਂ ਨੇ ਆਹ ਲੈਣੀ।
ਹਾਂ, ਆਪਣੇ ਕੋਲੇ ਜ਼ਰੂਰ ਵਿਜ਼ਿਟ ਕਰੋ ਜੀ, ਵਧੀਆ ਚੀਜ਼ ਦੇ ਕੇ ਤੋਰਾਂਗੇ ਕਸਟਮਰ ਨੂੰ।
ਹਜੇ ਆ ਸੀਟਾਂ ਦੇ ਲਿਫਾਫੇ ਲਫੂਫੇ ਜੋ ਵੀ।
ਹਾਂਜੀ, ਟੌਪ ਮਾਡਲ, ਕੈਪਟਨ ਸੀਟਾਂ ਵਾਲੀ S11 2022 model, 6ਵੇਂ ਮਹੀਨੇ ਦੀ ਜੀ।
ਇਹਦਾ ਰੇਟ ਕੀ ਰਹੂ ਬਾਈ?
ਇਹਦੀ 17.25 ਲੱਖ ਰੁਪਏ ਧਰਮੇ ਆਪਾਂ ਡਿਮਾਂਡ ਕਰਦੇ ਹਾਂ, ਬਾਕੀ ਮਾਣ ਤਾਣ ਵਧੀਆ ਕਰ ਦਿਆਂਗੇ ਮੌਕੇ ਤੇ ਜੀ ਬਾਈ।
ਮਾਣ ਤਾਣ ਵਧੀਆ ਕਰ ਦਾਂਗੇ। ਤੇ ਜਿਹੜੀ ਇੱਧਰ ਖੜੀ ਆ, ਨੰਬਰ ਪਹਿਲਾਂ ਬਾਈ ਚੈੱਕ ਕਰਾਈ, 5005 VIP number ਹੀ ਆ।
VIP number ਆ, ਅਲਾਏ ਟਾਇਰ ਚੈੱਕ ਕਰਾ ਦੇ ਧਰਮੇ। 2000 manufacture, 18 registered, 19 first owner, seat cover ਗੱਡੀ ਨੂੰ ਜਮਾ ਨਵੇਂ ਲੱਗੇ, ਸੋਫਾ ਸੀਟ 'ਚ ਆ।
ਸੀਟ ਕਵਰ ਜਮਾ ਸੋਫਾ ਸੀਟ 'ਚ ਹੈ।
ਹਾਂਜੀ,
ਤੇ ਇਹਦਾ ਰੇਟ ਕੀ ਰਹੂ ਬਾਈ?
ਇਹਦੀ ਆਪਾਂ ਡਿਮਾਂਡ ਕਰਦੇ ਆਂ ਧਰਮੇ 13,80,000 ਰੁਪਏ, 13.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
13.5 ਲੱਖ ਰੁਪਏ ਚ।
ਹਾਂਜੀ ਹਾਂ,
ਤੇ ਇੱਧਰ ਖੜੀ ਆ ਬਾਈ ਪਿੱਛੇ, ਆਹ ਕਿੰਨਾ ਮਾਡਲ ਆ?
ਇਹ 2021 ਮਾਡਲ ਆ, S11 top model.
S11 top model, ਫਸਟ ਓਨਰ,
ਇਹ ਓਨਰ ਸੈਕੰਡ ਆ ਜੀ, ਪੱਕੇ ਨੰਬਰ ਦੀ ਆ, ਇੰਸ਼ੋਰੈਂਸ ਫੁੱਲ ਆ, 20 ਇੰਚ ਅਲਾਏ ਟਾਇਰ ਐਕਸਟਰਾ ਲੱਗ ਗਏ ਗੱਡੀ ਨੂੰ।
20 ਇੰਚ ਲਾਏ ਟਾਇਰ ਲਵਾਤੇ,
ਹਾਂਜੀ, ਬਠਿੰਡੇ ਦਾ ਪੱਕਾ ਨੰਬਰ ਆ। ਤੇ ਗੱਡੀ ਦੀ ਆਪਾਂ ਡਿਮਾਂਡ ਕਰਦੇ ਆ ਦੀ ਧਰਮੇ 15.25 ਲੱਖ ਰੁਪਈਆ, ਮਾਣ ਤਾਣ ਕਰ ਦਿਆਂਗੇ।
ਮਾਨਤਾਨ ਖੁੱਲਾ।
ਕਰ ਦਿਆਂਗੇ ਜੀ, ਖੁੱਲਾ ਕਰ ਦਿਆਂਗੇ।
ਤੇ ਜਿਹੜੀ ਇੱਧਰ ਖੜੀ ਆ ਬਾਈ,
ਇਹ 2017 ਮਾਡਲ ਆ, ਕੱਲੇ ਬੰਪਰ ਪੇਂਟ ਆ, ਬਾਡੀ ਲਾਈਨ ਦੀ ਸਾਰੀ ਓਰੀਜਨਲ ਦੀ ਗਾਰੰਟੀ ਆ। S11 ਚ ਕਨਵਰਟ ਕਰੀ ਵੀ ਆ ਕਸਟਮਰ ਦੀ। 20 ਇੰਚ ਅਲਾਏ ਟਾਇਰ ਜਮਾ ਨਵੇਂ ਵਰਗੇ ਲੱਗ ਗਏ। ਕਾਰ ਕੰਡੀਸ਼ਨ ਦੀ ਬਿਲਕੁਲ ਜਮਾ ਨਵੀਂ ਆ ਤੇ ਡਿੱਗੀ ਵੀ ਇਹਦੇ S11 ਵਾਲੀ ਲਈ ਵੀ ਆ, ਕਨਵਰਟ ਕਰੀ ਵੀ ਆ।
ਮਤਲਬ ਸਾਰਾ ਕੁਝ ਹੀ
ਹਾਂਜੀ, ਟੌਪ ਮਾਡਲ ਆ ਗੱਡੀ, ਇੰਸ਼ੋਰੈਂਸ ਦੀ ਫੁੱਲ ਆ।
ਫੁੱਲ ਇੰਸ਼ੋਰੈਂਸ ਆ।
ਹਾਂਜੀ ਹਾਂ।
ਰੇਟ ਕੀ ਰਹੂ ਬਾਈ ਇਹਦਾ?
ਇਹਦਾ ਬਾਈ ਜੀ ਆਪਾਂ 11.25 ਲੱਖ ਰੁਪਈਆ ਡਿਮਾਂਡ ਕਰਦੇ ਆ, 10 ਲੱਖ 80 ਹਜ਼ਾਰ ਦੀ ਲਾਸਟ ਗੱਡੀ ਦੇ ਦਾਂਗੇ ਕਸਟਮਰ ਨੂੰ।
ਸਭ 10,80,000 ਰੁਪਇਆ। ਫਿਰ ਜਿਹੜਾ ਮੇਰਾ ਹੁੰਦਾ ਹੈਗਾ 5-10 ਹਜ਼ਾਰ ਰੁਪਇਆ, ਉਹ ਹੁਣੀ ਕਰ ਦੇਂਗੇ ਕਿ ਫਿਰ ਜਿਹੜਾ ਬੰਦਾ ਆ ਕੇ ਫੋਨ ਲਾ ਦੂ ਉਦੋਂ ਕਰ ਦੇਂਗਾ?
ਜਿਵੇਂ ਤੂੰ ਕਹਿ ਦੇਂਗਾ।
ਲਓ ਵੀ ਸੱਜਣੋ, ਇੱਕ ਵਾਰੀ ਫੋਨ ਲਾ ਦਿਓ, 10,000 ਰੁਪਇਆ ਡਿਸਕਾਊਂਟ ਮੇਰੇ ਕੰਨੀ ਹੋ ਜਾਊਗਾ।
ਤੇਰੇ ਕਰਕੇ 10 ਲੱਖ 70 ਹਜ਼ਾਰ ਦੀ ਦੇਤੀ, ਕਰ ਚੱਕੋ।
ਲਓ ਜੀ, ਬਾਈ ਨੇ ਹੁਣੀ ਕਰਤੀ। ਤੇ ਜਿਹੜੀ ਇੱਧਰ ਖੜੀ ਆ ਬਾਈ,
ਇਹ 2021 ਮਾਡਲ ਆ ਧਰਮੇ, ਫਸਟ ਓਨਰ ਦੀ ਆ, ਨੰਬਰ ਇਹਨੂੰ ਸਿੰਪਲ ਮਿਲੂਗਾ।
ਦੋ ਫਸਟ ਔਨ, ਅੱਛਾ
20 ਇੰਚ ਅਲਾਏ ਟਾਇਰ ਜਮਾ ਨਵੇਂ ਲੱਗੇ ਗੱਡੀ ਨੂੰ, ਕੈਪਟਨ ਸੀਟਾਂ 'ਚ ਕਨਵਰਟ ਹੋਈ ਵੀ ਆ।
ਕੈਪਟਨ ਸੀਟਾਂ ਦੇ ਵਿੱਚ convert,
ਹਾਂ, S7 2021 model, first owner.
First owner,
ਹਾਂਜੀ, ਡਿਮਾਂਡ ਇਹਦੀ ਛੋਟਾ ਜਿਹਾ ਮੁੱਲ 12.5 ਲੱਖ ਰੁਪਈਆ ਜੀ।
ਸਿਰਫ ਹੀ 12.5 ਲੱਖ ਰੁਪਏ।
ਬਿਲਕੁਲ ਜੀ।
ਤੇ ਇੱਧਰ ਜਿਹੜੀ ਆਹ ਕਾਲੀ ਨਾਗਣੀ ਖੜੀ ਆ, ਪਹਿਲਾਂ ਇਸੇ ਦੀ ਗੱਲ,
ਕਾਲੀ ਨਾਗਣੀ 2000 manufacture, 23 registered, 24, first owner, full insurance, captain ਸੀਟਾਂ 'ਚ।
ਕੈਪਟਨ ਸੀਟਾਂ 'ਚ, ਇਹ ਕਿੰਨੀ ਕੁ ਚੱਲੀ ਹੋਈ ਆ ਬਾਈ ਇਹ?
ਹਾਂਜੀ, ਪੱਕੇ ਨੰਬਰ ਦੀ ਜੀ। ਇਹ 35,000 ਕਿਲੋਮੀਟਰ ਚੱਲੀ ਆ, ਕੰਪਨੀ ਰਿਕਾਰਡ ਮਿਲੂਗਾ ਗੱਡੀ ਦੀ, ਬੰਪਰ ਟੂ ਬੰਪਰ ਓਰੀਜਨਲ the guarantee ਹੋਊ।
ਓਰੀਜਨਲ ਦੀ। ਇਹਦਾ ਕੀ ਰੇਟ ਆ ਬਾਈ ਫਿਰ?
17 ਲੱਖ 90 ਹਜ਼ਾਰ ਰੁਪਈਆ ਡਿਮਾਂਡ ਆ, ਲਾਸਟ ਗੱਡੀ 17 ਲੱਖ 60 ਹਜ਼ਾਰ ਦੀ ਦੇ ਦਾਂਗੇ ਆਪਾਂ।
17,60,000 ਦੀ। ਤੇ ਜਿਹੜੀ ਆਹ ਖੜੀ ਆ ਬਰਨਾਲੇ ਦੀ ਆਪਣੀ ਲੋਕਲ ਨੰਬਰ ਦੀ,
ਇਹ ਆਪਣੀ ਬਰਨਾਲਾ ਲੋਕਲ ਨੰਬਰ ਆ ਜੀ, 2024 ਮਾਡਲ ਆ, ਕੁਛ ਮਹੀਨੇ ਹੀ ਚੱਲੀ ਆ।
ਚੱਲੀ ਕਿੰਨੀ ਹੋਈ ਆ?
ਅਲਾਏ ਟਾਇਰ ਐਕਸਟਰਾ ਇਹਨੂੰ 20 ਇੰਚ ਜਮਾ ਨਵੇਂ ਵਰਗੇ ਲੱਗੇ, ਸਿਰਫ 18,000 ਕਿਲੋਮੀਟਰ ਚੱਲੀ, S11 top model.
ਸਿਰਫ 18,000।
ਹਾਂਜੀ।
ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਰਹੂਗਾ?
ਇਹਦਾ 18 ਲੱਖ 10 ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਕਰ ਦਿਆਂਗੇ ਜੀ ਬਾਈ।
ਮਾਣ ਤਾਣ ਕਰ ਦਾਂਗੇ। ਤੇ ਜਿਹੜੀ ਇੱਧਰ ਪਿੱਛੇ ਖੜੇ ਨੇ ਜਮਦੂਤ ਦੇ ਝੋਟੇ, ਆਹ ਕਿੰਨਾ ਮਾਡਲ ਆ ਬਾਈ?
ਇਹ 2016 ਮਾਡਲ ਆ, ਦਸੰਬਰ ਮਹੀਨੇ ਦੀ ਜੀ।
ਅੱਛਾ, 2016 ਮਾਡਲ,
ਹਾਂ, ਫਸਟ ਓਨਰ ਹੈ, ਸੋਹਣਾ ਨੰਬਰ ਲੱਗਿਆ ਗੱਡੀ ਨੂੰ।
0700,
ਹਾਂਜੀ, ਪੱਕੇ ਨੰਬਰ ਦੀ ਹੈ, ਕੋਈ ਕੱਟ ਨੰਬਰ ਨਹੀਂ ਹੈਗਾ।
ਤੇ ਲਾਈਟ ਟਾਇਰ ਵੀ ਚੰਗੇ ਲੱਗੇ।
ਹਾਂ, 4x4 auto, ਬਹੁਤ ਘੱਟ ਮਾਡਲ ਮਿਲਦਾ ਇਹ। ਤੇ ਇਹਦੀ ਆਪਾਂ ਸਿਰਫ ਡਿਮਾਂਡ ਕਰਦੇ ਹਾਂ 21 ਲੱਖ ਰੁਪਈਆ, ਮਾਣ ਤਾਣ ਇਹਦੇ ਚੋਂ ਵੀ ਵਧੀਆ ਕਰਦੇ ਆਂਗੇ।
ਮਾਣ ਤਾਣ ਇਹਦੇ ਚ ਵੀ ਵਧੀਆ ਕਰ ਦਾਂਗੇ। ਜਿਹੜਾ ਇੱਧਰ ਖੜਾ ਹੈਗਾ
ਇਹ 2015 ਮਾਡਲ ਆਟੋਮੈਟਿਕ ਜੀ।
ਆਟੋਮੈਟਿਕ,
ਹਾਂ, ਟਾਇਰ ਜਮਾ ਨਵੇਂ ਲੱਗ ਗਏ ਗੱਡੀ ਨੂੰ।
ਫਸਟ ਓਨਰ ਦੀ ਆ, ਫਰੰਟ ਸੀਸੇ ਤੱਕ ਨਾਲ ਦਾ।
ਫਰੰਟ ਸੀਸਾ ਵੀ, ਮਤਲਬ ਸਾਰੇ ਸੀਸੇ ਨਾਲ ਦੇ ਆ।
ਸਾਰੇ ਸੀਸੇ ਨਾਲ ਦੇ ਆ। ਹੁਣ ਤੱਕ ਜੇ ਕਿਤੋਂ ਪੇਂਟ ਹੋਵੇ ਆਪਣੀ ਗਾਰੰਟੀ ਹੋਊ, ਬੰਪਰ ਸੰਪਰ ਛੱਡ ਕੇ।
ਬੰਪਰ ਛੱਡ ਕੇ।
ਹਾਂਜੀ।
ਤੇ ਬਾਈ ਇਹਦਾ ਕੀ ਰੇਟ ਰਹੂਗਾ?
ਇਹਦਾ ਆਪਾਂ 13.5 ਲੱਖ ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਕਰਦੇ ਆ ਕਿ ਗੱਡੀ ਬਹੁਤ ਸੋਹਣੀ ਆ, ਭਾਅ ਚ ਵੀ ਆ, ਆਟੋਮੈਟਿਕ ਬਹੁਤ ਘੱਟ ਮਿਲਦੀ ਆ ਜੀ।
ਤੇ ਜਿਹੜੀ ਆਹ ਖੜੀ ਹੈ?
ਇਹ 2017 ਮਾਡਲ, ਫਸਟ ਓਨਰ, ਇੰਸ਼ੋਰੈਂਸ ਇਹਦੀ ਥਰਡ ਪਾਰਟੀ 1 ਸਾਲ ਦੀ ਪਈ ਆ, 20 ਇੰਚ ਲਾਈਟਰ ਐਕਸਟਰਾ ਦੇਖੋ, ਆਡੀ ਵਾਲੇ ਲੱਗ ਗਏ ਜਮਾ ਨਵੇਂ ਗੱਡੀ ਨੂੰ।
2000 ਆਡੀ ਵਾਲੇ ਲਾਤੇ।
ਹਾਂਜੀ, ਕਾਰ ਕੰਡੀਸ਼ਨ ਦੀ ਚੈੱਕ ਕਰਾ ਦਿਓ, ਬਹੁਤ ਸੋਹਣੀ ਆ ਤੇ ਕੈਪਟਨ ਸੀਟਾਂ ਵਾਲੀ ਹੈ ਜੀ।
ਵਿੱਚੋਂ ਚੈੱਕ ਕਰਾ ਦਿਓ। ਕੈਪਟਨ ਸੀਟਾਂ ਦੇ ਵਿੱਚ ਆ।
ਹਾਂਜੀ।
ਇਹਦਾ ਕੀ ਰੇਟ ਰਹੂ ਬਾਈ?
ਇਹਦਾ ਆਪਾਂ ਧਰਮੇ 12,25,000 ਰੁਪਏ ਡਿਮਾਂਡ ਕਰਦੇ ਆ, ਪੂਰੇ 12 ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਲਓ ਵੀ ਸੱਜਣੋ, 12 ਬਾਈ ਨੇ
ਕਿਤੋਂ ਪੇਂਟ ਹੋਵੇ ਜ਼ਿੰਮੇਵਾਰੀ ਹੋਊ, ਬੰਪਰ ਛੱਡ ਕੇ।
25,000 ਰੁਪਇਆ ਡਿਸਕਾਊਂਟ ਕਰਤਾ। ਤੇ ਪਿੰਡ ਭੋਤਨਾ ਬਾਈ?
ਆਪਣਾ ਪਿੰਡ ਹੈਗਾ ਭੋਤਨਾ ਜੀ, ਡਿਸਟ੍ਰਿਕਟ ਬਰਨਾਲਾ, ਮੋਗੇ ਤੋਂ ਬਰਨਾਲਾ ਰੋਡ ਤੇ ਭੋਤਨੇ ਪਿੰਡ ਆਪਣਾ ਪੈਂਦਾ ਜੀ, ਨਾਨਕ ਕਾਰ ਬਾਜ਼ਾਰ ਭੋਤਨਾ।
ਮਤਲਬ ਭੋਤਨੇ ਪਿੰਡ ਤੋਂ ਪਹਿਲਾਂ ਹੀ ਆ, ਬਾਹਰ ਬਾਹਰ ਹੀ ਆ।
ਹਾਂਜੀ, ਬਾਰ ਬਾਰ ਹਾਈਵੇ ਦੇ ਉੱਪਰ ਹੈ ਜੀ।
ਹਾਈਵੇ। ਪੱਖੋ ਕੈਂਚੀਆਂ ਕਿੰਨੀਆਂ ਰਹਿ ਗਈਆਂ ਬਾਈ ਉਰੋਂ ਆਪਾਂ?
ਪੱਖੋ ਕੈਂਚੀਆਂ ਇੱਥੋਂ 5 ਤੋਂ 6 ਕਿਲੋਮੀਟਰ।
ਤੇ ਜਿਹੜੇ ਨੰਬਰ ਨੇ ਤੁਹਾਡੇ ਬਾਰੇ ਇੱਕ ਵਾਰੀ ਉਹ ਦੱਸ ਦਿਓ।
ਆਪਣਾ ਨੰਬਰ ਹੈਗਾ ਜੀ 98782 71083, 9463800433, 98769 47007।
ਹਾਂਜੀ। ਤੇ ਬਾਕੀ ਬਾਈ ਹੁਣਾਂ ਦੇ ਨੰਬਰ ਉੱਪਰ ਸਕਰੀਨ ਤੇ ਚੱਲੀ ਜਾਂਦੇ ਨੇ, ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਗੱਡੀ ਲੈਣੀ ਹੈ।